ਹਾਂਜੀ ਬਾਬਿਓ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਤੇ ਚਲੋ ਵੀ ਉੱਠ ਪਈ ਹੁਣ, ਠੀਕ ਹੈ। ਤੇ ਚੱਕ ਲਈ ਏਅਰਪੋਰਟ ਤੇ ਰੋਟੀ ਰੂਟੀ ਖਾਈਏ ਦਵਾ ਦਵ ਤੇ ਚੱਲ ਗਏ ਆਪਣੀ ਦੂਜੀ ਘਰੇ। ਮਨਪ੍ਰੀਤ ਅੱਜ ਹੈ ਨਹੀਂਗਾ ਉੱਥੇ ਤੇ ਆਪਾਂ ਹੀ ਚੱਲਣਾ। ਚਲੋ ਚੱਲਦੇ ਹਾਂ, ਆਪਣੇ ਕਬੂਤਰਾਂ ਨੂੰ ਵੇਖ ਲਈਏ ਕਿਰਾ ਤੇ ਕਰਦੇ ਹੁਣ ਸ਼ੇਅਰ। ਹਾਂਜੀ ਲਓ ਬਾਬਿਓ, ਤੇ ਉੱਠ ਪਏ ਸੀਗੇ। ਇੱਟਾਂ ਰਾਤ ਤਾਂ ਮੈਂ ਲਾ ਕੇ ਗਿਆ ਤੇ ਇੱਟਾਂ ਫਿਰ ਹੱਲ ਕਿਵੇਂ ਗਈਆਂ? ਉਹ ਬਿੱਲੀ ਦਾ ਕੰਮ ਆਇਆ ਤਾਂ ਮਾੜਾ ਮੋਟਾ ਜ਼ੋਰ ਤਾਂ ਮਾਰਦੀ ਆ ਉਹ, ਜਿੰਨੇ ਜੋਗੀ ਹੈਗੀ ਐ ਉਹਨਾਂ ਕੁ ਤਾਂ ਜ਼ੋਰ ਮਾਰਦੀ ਆ ਉਹ। ਠੀਕ ਹੈ, ਬਾਕੀ ਤਾਂ ਹੈਗੇ ਆ। ਚਲੋ ਛੱਡ ਦੀ ਆਪੇ ਸਾਂਭ ਲੈਣਗੇ ਤੇ ਡੈਡੀ ਵਰਗੇ ਬਾਹਰ ਕੱਢ ਦਿੰਦੇ ਆ। ਆਇਓ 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 ਬਾਹਰ। ਚਲੋ ਇਹਨੂੰ ਬਾਹਰ ਕੱਢ ਲਈਏ ਤੇ ਫਿਰ ਉਹਨੂੰ ਫਿਰ ਦਿਖਾਉਣੇ ਹੈਗੇ। ਲਓ ਬਾਬਿਓ, ਤੇ ਚੱਲ ਪਿਆ ਹੁਣ ਉਧਰ ਕਬੂਤਰਾਂ ਵਾਲੇ ਘਰੇ। ਤੇ ਵੇਖੋ ਖਜ਼ਾਨੇ ਦੀਆਂ ਚਾਬੀਆਂ ਸਾਡੇ ਦੀਆਂ, ਤੇ ਜਾ ਕੇ ਵੇਹਣੇ ਆ। ਲੇਟ ਮੈਂ ਵੀ ਹੋ ਗਿਆ, ਘਰੇ ਛੱਡ ਕੇ ਬਹਿ ਕਬੂਤਰ ਆਪਣੇ ਲੱਗੇ ਜਿਵੇਂ ਉਹ ਹਜੇ ਖੁੱਲੇ ਪਏ ਹੈਗੇ ਉਹ, ਤੇ ਉਹ ਤਾਂ ਖੁੱਲੇ ਬੈਠੇ ਹੀ ਆ ਹੁਣ, ਠੀਕ ਆ। ਤੇ ਉਹ ਜਾ ਕੇ ਵੇਖੀ ਦਾਣਾ ਪਾਣੀ ਉਹਨਾਂ ਨੂੰ ਪਾਉਣਾ ਤਾਂ ਹੁੰਦਾ ਨਹੀਂ ਵੈਸੇ, ਬਾਰੀਆਂ ਬੂਰੀਆਂ ਖੋਲ ਲਾਈਟਾਂ ਲੂਟਾਂ ਬੰਦ ਕਰ ਦਿਆਂਗੇ। ਚਲ ਇੰਨਾ ਗੇੜਾ ਹੈ ਵੱਜ ਜੂਗਾ ਤੇ ਫਿਰ ਬੰ- ਦੁਬਾਰੇ ਫੇਰ ਘਰੇ ਆਵਾਂਗੇ, ਫੇਰ ਫੇਰ ਜਾਵਾਂਗੇ। ਅੱਜ ਤਾਂ ਹੀ ਤੋਰੇ ਫੇਰੇ ਕਰਾਂਗੇ, ਹੋ ਸਕਿਆ ਕੱਢ ਵੀ ਲਵਾਂ ਬਾਹਰ ਕਬੂਤਰ ਆਪਾਂ, ਠੀਕ ਆ। ਚਲੋ ਕਰਦੇ ਹਾਂ, ਕੋਈ ਨਹੀਂ। ਲਓ ਬਈ ਮਿੱਤਰੋ, ਤੇ ਆ ਗਏ ਆਪਾਂ ਘਰੇ, ਆ ਗਏ ਆ ਗਏ ਆ ਗਏ ਆ ਗਏ। ਲਾਈਟਾਂ ਲੂਟਾਂ ਕਰ ਦਈਏ ਬੰਦ ਮਿੱਤਰੋ। ਤੇ ਆ ਪਾਣੀ ਆਇਆ ਸੀ ਨਾ, ਸ਼ਾਇਦ ਲੀਕ ਲੂਕ ਹੋਇਆ ਇੱਥੇ ਤੇ ਡੱਕੀ ਭਰੀ ਵੀ। ਇੱਕ ਮਿੰਟ ਰੁਕੋ, ਮੈਨੂੰ ਫੋਨ ਤੇ ਸ਼ਾਇਦ ਮਨਪ੍ਰੀਤ ਦੇ ਹੋਊਗਾ, ਨਹੀਂ ਹੋਰ ਬੰਦੇ ਦਾ। ਇੱਕ ਮਿੰਟ ਦਿਖਾਉਣੇ ਤੁਹਾਨੂੰ। ਚਲੋ ਮਿੱਤਰੋ, ਆ ਕਰਤੀ ਲਾਈਟ ਬੰਦ, ਭੁੱਲ ਗਏ ਕਰਨੀ ਬਾਹਰਲੀ, ਤੇ ਇਹ ਵੀ ਕਰਤੀ ਤੇ ਖੁੱਲ ਗਿਆ ਆਪਣਾ ਹੁਣ ਖੁੱਡਾ ਇੱਧਰਲਾ, ਇਹ ਆਹ ਵਾਲਾ। ਇਹਦੀਆਂ ਲਾਈਟਾਂ ਲੂਟਾਂ ਸਾਰੀਆਂ ਬੰਦ ਕਰਤੀ ਆ ਵਾਲੀਆਂ। ਲਓ ਜੀ, ਲਓ ਜੀ, ਬਾਰੀਆਂ। ਹਾਂ ਪੁੱਤ, ਕੈਸੇ ਹੋ? ਠੀਕ ਹੋ? ਠੀਕ ਹੋ। ਲਓ ਬਈ, ਲਾਈਟਾਂ ਕਰਤੀਆਂ ਬੰਦ ਆਪਾਂ, ਠੀਕ ਆ। ਤੇ ਖੋਲ ਦਈਏ ਬਾਰੀ ਹੁਣ, ਬਾਰੀ ਖੋਲ ਦਈਏ ਬਾਰੀ। ਲਓ ਭਾਈ, ਲਓ ਬਈ, ਕਰੋ ਚੈੱਕ, ਠੀਕ ਹੈ। ਤੇ ਉਹ ਖੰਡ ਬੱਚੇ ਵਾਹ ਕਰੀ ਗਏ ਦੋਏ, ਬਚ ਬਚ ਬਚ। ਲਓ ਬਈ, ਤੇ ਹੁਣ ਆਪਾਂ ਇੱਧਰ ਤਾਂ ਬਾਰੀਆਂ ਬੂਰੀਆਂ ਖੋਲਤੀਆਂ ਤੇ ਹੁਣ ਉਧਰਲੀਆਂ ਖੁੱਡੇ ਬਾਰੀਆਂ ਬੂਰੀਆਂ ਖੋਲੀਏ। ਬਾਰੀਆਂ ਤਾਂ ਹੈ ਹੀ ਨਹੀਂ, ਦੇਖੋ ਲਾਈਟਾਂ ਲੂਟਾਂ ਬੰਦ ਕਰੀਏ ਬਸ ਨਾ, ਤੇ ਫਿਰ ਕੋਈ ਮਾੜਾ ਮੋਟਾ ਕੰਮ ਧੰਦਾ ਕਰਾਂਗੇ। ਤੇ ਫਿਰ ਕੱਲ੍ਹ ਨੂੰ ਜਾਣਾ, ਅੱਜ ਮੈਂ ਕੈਂਸਲ ਕਰਤਾ ਜਾਣਾ, ਵਿਆਹ ਤੇ ਜਾਣਾ ਸੀਗਾ ਮੈਂ, ਤੇ ਅੱਜ ਕਰਤਾ ਮੈਂ ਕੈਂਸਲ। ਮਤਲਬ ਜੋ ਵੀ ਹੈ ਨਹੀਂ ਯਾਰ, ਮੈਂ ਚੱਲ ਕੱਲ੍ਹ ਨੂੰ ਚੱਲਾਂਗੇ, ਅੱਜ ਆਜੂ ਹੱਥ ਨੂੰ। ਚਲ ਅੱਜ ਮੈਂ ਇੱਥੇ ਦਿਨੇ ਦਿਨ ਹੈਗਾ, ਮੈਂ ਹੋ ਸਕਿਆ ਕਬੂਤਰ ਕੱਢ ਲਾਂਗੇ ਬਾਹਰ, ਪਰ ਜਾਲ 'ਚ ਕੱਢਾਂਗੇ, ਬਾਹਰ ਨਹੀਂ ਕੱਢਦੇ ਆਪਾਂ, ਬਾਹਰੋਂ ਆ ਕੇ ਆਪ ਹਿਸਾਬ ਨਾਲ ਕੱਢੂਗਾ, ਠੀਕ ਆ। ਤੇ ਚਲੋ ਫਿਰ ਕਿਹੜਾ ਹੁਣ ਲਾਈਟ ਲੂਟ ਬੰਦ ਕਰਕੇ ਤੇ ਬਾਰੀਆਂ ਬੂਰੀਆਂ ਖੋਲੀਏ ਤੇ ਕਰਦੇ ਆ। ਲਓ ਵੀ ਮਿੱਤਰੋ, ਆਹਾ ਹਾ ਹਾ ਹਾ, ਤੇ ਲਾਈਟਾਂ ਕਰ ਦਈਏ ਬੰਦ ਖੁੱਡਿਆਂ ਵਾਲੀਆਂ। ਇਹ ਇੱਕ ਤੇ ਦੋ, ਚਲੋ ਵੀ। ਤੇ ਇਹਨਾਂ ਦੇ ਖੁੱਡੇ ਖੋਲ ਕੇ ਵੇਖੀਏ, ਵੇਖਣੇ ਜ਼ਰੂਰੀ ਆ। ਪਰ ਇਹ ਦਾਣੇ ਦੋਣੇ ਵੱਧ ਤਾਂ ਨਹੀਂ ਪਾਤੇ ਰਾਤ ਯਾਰ ਮੈਂ। ਦਾਣੇ ਹਜੇ ਤਾਂ ਖਾਦੇ ਨੇ ਇਹਨਾਂ ਦੇ, ਬਾਕੀ ਡੱਕੇ ਬੈਠੇ ਆਰਾਮ ਨਾਲ ਬੈਠੇ ਆ ਬਲੈਕੀ ਬਲੂਕੀ ਵਰਗੇ। ਚਲੋ ਇਹ ਵੀ ਓਕੇ ਰਿਪੋਰਟ ਆ, ਠੀਕ ਹੈ ਫਿਰ। ਆਹ ਵੇਖ ਇੱਧਰਲਾ ਖੁੱਡਾ ਖੋਲ ਆਪਾਂ ਨਾ। ਅੱਜ ਮਤਲਬ ਵੀ ਮਨਪ੍ਰੀਤ ਦਾ ਤੜਕੇ ਮੈਨੂੰ ਫੋਨ ਆਇਆ ਸੀਗਾ ਤੇ ਉਹ ਮੈਨੂੰ ਕਹਿੰਦਾ ਵੀ ਹੱਥ ਨਾ ਟਾਈਮ ਨਾਲ ਆਊਂਗਾ ਮੈਂ ਪੰਜ ਕੁ ਵਜੇ ਨੂੰ, ਟਾਈਮ ਨਾਲ ਹੀ। ਮੈਂ ਇਹ ਕਿਹਾ ਟਾਈਮ ਪੰਦਰਾਂ ਤੇਰਾ, ਅਗਰ ਟਾਈਮ ਨਹੀਂ ਆ ਜੀ। ਇਹਨਾਂ ਉਹਨਾਂ ਨੇ ਇਕੱਲੀ ਕਣਕ ਛੱਡਤੀ ਤੇ ਇਹਨਾਂ ਨੇ ਵੇਖ ਆਹ ਕੀ ਕੁਛ ਹੈ, ਅਲਸੀ ਉਲਸੀ ਦੇ ਵਿੱਚ ਪਈ ਹੈ ਸਮਾਨ ਜਾਨਾ, ਤੇ ਕਣਕ ਕਣਕ ਦੂਜਾ ਸਮਾਨ ਖਾ ਗਏ ਸਾਰਾ ਇਹ, ਤੇ ਦੂਜੇ ਦੀ ਥੋੜੀ ਕਰਦੇ ਆ ਤੜਫੜ ਜੀ। ਤੇ ਚਲੋ ਕੋਈ ਨੀ ਬਾਬਿਓ, ਵੇਹਣੇ ਆ। ਲਓ ਬਾਬਿਓ, ਤੇ <clears throat> ਕਰ ਦਈਏ ਕਮਰੇ ਦੀ ਸਫਾਈ ਆਪਣੇ ਦੀ। ਤੇ ਕਮਰੇ 'ਚ ਗੰਦ ਬਹੁਤ ਵੱਜਿਆ ਪਿਆ ਹੈਗਾ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਗੰਦ ਮਾਰਿਆ ਪਿਆ, ਚਾਰ ਚੁਫੇਰੇ ਅਸੀਂ ਮਾਰਿਆ, ਤੇ ਹੋ ਸਕਿਆ ਬਾਹਰ ਵੀ ਬੋਕਰ ਬੁੱਕਰ ਮਾਰ ਦੇ ਆਪ ਦੇ ਥਾਂ ਇੱਥੇ, ਠੀਕ ਹੈ। ਤੇ ਕਰਦੇ ਆ ਬਾਬੇ ਫਿਰ ਦਿਖਾਉਣੇ ਤੁਹਾਨੂੰ, ਕੋਈ ਵਿੱਚ ਦੀ ਗਾਣਾ ਚੱਲੀ ਜਾਂਦਾ ਤਾਂ ਉੱਚੀ ਬੋਲਣਾ ਪੈਂਦਾ ਮੈਨੂੰ, ਜੇ ਮਤਲਬ ਉੱਚੀ ਨਾ ਬੋਲਿਆ ਮੈਂ ਤੇ ਕਾਪੀਰਾਈਟ ਆ ਸਕਦਾ। ਤੇ ਚਲੋ ਮਿੱਤਰੋ ਕਰੀਏ ਕੰਮ ਫਿਰ। ਲਓ ਬਾਬਿਓ, ਤੇ ਅੰਦਰੋਂ ਤਾਂ ਸਾਰਾ ਕੁਝ ਕਰਤਾ ਕਲੀਅਰ, ਠੀਕ ਆ, ਆਪਾਂ ਸੁੰਬਰਤਾ ਤੇ ਆ ਵੀ ਸੁੰਬਰਤਾ। ਤੇ ਮੇਰੀ ਹੁਣ ਸਕੀਮ ਆ ਵੀ ਮਾੜਾ ਮੋਟਾ ਪੱਤੇ ਪੁੱਤੇ ਬਾਹਲੇ ਹੋਏ ਪਏ ਤੇ ਇਹ ਵੀ ਸਾਫ਼ ਕਰਦੇ, ਕੁਛ ਨਹੀਂ ਹੁੰਦਾ, ਵਿਹਲੇ ਹੀ ਆ, ਕਰਨਾ ਕੀ ਆਪਾਂ। ਫਿਰ ਘਰੇ ਨਹਾ ਨੂਹ ਕੇ ਆਵਾਂਗੇ ਤੇ ਕੱਪੜੇ ਚੇਂਜ ਕਰਕੇ ਆਵਾਂਗੇ, ਠੀਕ ਆ। ਤੇ ਫਿਰ ਇੱਥੇ ਕੱਢਾਂਗੇ ਕਬੂਤਰ ਬਾਹਰ ਆਪਾਂ, ਤੇ ਬਸ ਦਸ ਵੀਹ ਮਿੰਟ ਲੱਗਣੇ ਕਰਕੇ ਦਵਾ ਤੱਕ ਚੱਲੀਏ ਘਰੇ। ਘਰੇ ਜਾ ਕੇ ਨਹਾ ਨੂਹ ਕੇ ਫਰੈਸ਼ ਹੋ ਕੇ ਦੁਬਾਰੇ ਫਿਰ ਇੱਥੇ ਆਉਣਾ, ਠੀਕ ਆ ਆਪਾਂ। ਚਲੋ ਕਰਦੇ ਕਰ ਸਾਫ਼ ਆਪਾਂ ਇਹ। ਲਓ ਬਾਬਿਓ, ਤੇ ਹੁਣ ਚੱਲੀਏ ਘਰੇ, ਘਰੇ ਨਹਾ ਨੂਹ ਕੇ ਆਈਏ ਤੇ ਇਹਨੂੰ ਲੋਕ ਲਾ ਚੱਲੀਏ ਆਪਾਂ, ਕਿਉਂਕਿ ਫਿਰ ਆ ਆ ਕੇ ਖੋਲ ਲਾਂਗੇ, ਇਹਦੇ ਕਿਹੜਾ ਜ਼ੋਰ ਲੱਗਦਾ ਖੋਲਣ ਤੇ ਆਪਣਾ, ਨਾ। ਤੇ ਬਾਕੀ ਆਪਾਂ ਚੱਲਦੇ ਹਾਂ ਘਰ ਨੂੰ ਹੁਣ, ਤੇ ਤੁਹਾਨੂੰ ਕਰਦੇ ਹਾਂ ਫਿਰ। ਚਲੋ ਬਾਬੇ, ਬਾਹਰ ਵੀ ਸਫਾਈ ਕਰਤੀ ਆਪਾਂ ਪੂਰੀ ਵਧੀਆ ਚੰਗੀ ਤਰ੍ਹਾਂ ਨਾਲ, ਦੇਖ ਸਕਦੇ ਹੋ ਗੰਦ ਗੁੰਦ ਪਹਿਲਾਂ ਬਹੁਤ ਜ਼ਿਆਦਾ ਸੀ, ਆਪ ਹੀ ਮਾਰਿਆ ਸੀ ਇੱਥੇ। ਤੇ ਵੇਖੋ ਹੁਣ ਵਧੀਆ ਸਾਫ ਸਫਾਈ ਹੋ ਗਈ। ਤੇ ਲੋਕ ਆਪਾਂ ਇਹਨੂੰ ਵੀ ਲਾ ਚੱਲੀਏ। ਤੇ ਚਾਬੀ ਇਹਦੀ ਕਿਹੜੀ ਹੈ?
ਚਲੋ ਚੱਲਦੇ ਆਂ ਬਾਬਿਓ ਤੇ ਤੁਹਾਨੂੰ ਦਿਖਾਉਣੇ ਫਿਰ। ਹਾਂਜੀ ਬਾਬਿਓ, ਤੇ ਮੈਂ ਨਾ ਅਮਨ ਕੋਲ ਜਾ ਕੇ ਥੋੜੀ ਦਾੜੀ ਸੱਟਾ ਘੱਟ ਜਾਂ ਸੈੱਟ ਕਰਾ ਲਈ, ਕੱਲ੍ਹ ਨੂੰ ਜਾਣਾ ਫਿਰ ਆਪਾਂ ਹੋਰ ਪਵਾ ਦਈਏ ਇੱਥੇ। ਆਹੋ, ਥੱਲੇ ਵਾਲਾ ਥੱਲੇ ਥੱਲੇ ਵਾਲਾ ਕੱਟ ਜਿਹਾ ਪਵਾ ਦਈਏ, ਸੈੱਟ ਕਰਾ ਦਈਏ। ਤੇ ਮੀਤਾ ਜੀ ਕਿੱਥੇ? ਮੀਤਾ ਜੀ ਆ। ਚਲੋ ਬਾਬੇ ਕਰਾਉਣੇ ਸੈੱਟ ਤੇ ਫਿਰ ਕਰਦੇ ਆ, ਜਾ ਕੇ ਨਹਾਉਣੇ ਘਰੇ ਆਪਾਂ। ਲਓ ਬਾਬਿਓ, ਤੇ ਕਟਿੰਗ ਕੁਟਿੰਗ ਸੈਟਿੰਗ ਕਰਾ ਲਈ ਦੁਬਾਰੇ ਫੇਰ, ਠੀਕ ਹੈ। ਵੇਖ ਜਾਓ ਤੋਂ ਸੈਟਿੰਗ ਕਰਾਈ ਇਸ ਥਾਂ ਤੋਂ। ਤੇ ਹੁਣ ਬਸ ਚੱਲਦੇ ਆ ਘਰੇ ਤੇ ਨਹਾਉਣੇ ਜਾ ਕੇ, ਨਹਾ ਕੇ ਦਵਾ ਦਵਾ ਜਿੰਨੀ ਵੀ ਛੇਤੀ ਹੋ ਸਕੇ ਤੇ ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਤੇ ਘਰ ਨੂੰ ਉੱਧਰ ਪਰੇ ਘਰ ਹੀ ਘਰ ਹੀ ਉਹ ਹੈ, ਤਾਂ ਗੱਲ ਹੀ ਨਹੀਂ ਆਉਣੀ, ਭੈਣ ਨੂੰ ਉਲਝ ਜਾਂਦਾ ਕੰਮ। ਬਸ ਚੱਲਦੇ ਹਾਂ। ਲਓ ਬਾਬਿਓ, ਤੇ ਨਹਾ ਕੇ ਹੋ ਗਏ ਜਮਾਂ ਫਰੈਸ਼ ਤੇ ਹੁਣ ਚੱਲਦੇ ਆਂ ਉਧਰ ਆਪਣੇ ਦੂਜੇ ਘਰੇ ਤੇ ਚੱਲ ਕੇ ਵੇਖਣੇ ਆ, ਬੱਚੇ ਕੱਢ ਦਿੰਦੇ ਆ ਦੂਜੇ ਆਪਣੇ ਜਿਹੜੇ ਅੱਡੇ ਨਹੀਂ ਲੱਗੇ ਉਰਲੇ ਖੁੱਡੇ ਵਾਲੇ ਜਾਲ ਚ ਬਾਹਰ ਕੱਢ ਦਿੰਦੇ ਚੱਲ ਕੇ। ਤੇ ਮਨਪ੍ਰੀਤ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਆਊਂਗਾ ਚਾਰ ਪੰਜ ਵਜੇ ਨੂੰ ਆਊਗਾ ਘੱਟੋ ਘੱਟ, ਉਹ ਚਾਰ ਪੰਜ ਵਜੇ ਤੋਂ ਪਹਿਲਾਂ ਨਹੀਂ ਆਉਂਦਾਗਾ। ਚਲੋ ਕੋਈ ਨਹੀਂ, ਫਿਰ ਆਪਾਂ ਨੂੰ ਤਾਂ ਕਰਨਾ ਹੀ ਪਊ ਕੋਈ ਨਾ ਕੋਈ। ਚਲ ਵਿਹਲੇ ਹੀ ਆ, ਮੈਂ ਕਿਹਾ ਚਲ ਤੇ ਜਾ ਕੇ ਕੱਢ ਲੈਣੇ ਚੱਲ ਕੇ ਫਿਰ। ਤੇ ਬਾਕੀ ਹੋਰ ਹੋਇਆ ਤੁਹਾਨੂੰ ਦਿਖਾ ਦਿਆਂਗੇ। ਬਸ ਬਸ ਠੀਕ ਆ, ਓਕੇ ਬਾਏ। ਤੇ ਚਲੋ ਕੋਈ ਨਹੀਂ, ਵੇਹਣੇ ਆ ਫਿਰ ਕਿਵੇਂ ਕਰਕੇ। ਹਾਂਜੀ ਬਾਬੇ, ਤੇ ਆ ਗਏ ਆਪਾਂ ਘਰੇ ਇੱਧਰ ਤੇ ਸਫਾਈ ਕਰੀ ਦਾ ਕੋਈ ਫਾਇਦਾ ਨਹੀਂ ਬੜਾ, ਦੁਬਾਰੇ ਪੱਤੇ ਜੇ ਫੇਰ ਹੁਣ ਗੰਦ ਵੱਜ ਗਿਆ। ਤੇ ਚਲੋ ਉਰਲੇ ਖੁੱਡੇ ਵਾਲੇ ਕਬੂਤਰ ਕੱਢੀਏ ਸਾਰੇ ਬਾਹਰ ਇੱਥੇ ਆਪਾਂ, ਠੀਕ ਹੈ। ਧੁੱਪ ਲੱਗ ਗਈ ਦੋ ਘੰਟੇ, ਇੱਕ ਵੱਜਿਆ ਪਹਿਲਾਂ ਕੱਢੇ ਨਾ, ਚੱਲ ਮੈਂ ਫਿਰ ਮੈਂ ਘਰੇ ਲੇਟ ਹੋ ਜਾਂਦਾ, ਠੀਕ ਹੈ ਨਾ। ਤੇ ਹੁਣ ਉਹਨੂੰ ਕੱਢਦਾ ਬਾਹਰ ਮੈਂ ਤੇ ਵੇਹਣੇ ਆ ਫਿਰ। ਹਾਂਜੀ ਮਿੱਤਰੋ, ਤੇ ਕੱਢ ਦਈਏ ਇਹਨਾਂ ਨੂੰ ਬਾਹਰ ਆਪਾਂ ਕਬੂਤਰਾਂ ਨੂੰ ਆਪਣੇ ਸਾਰਿਆਂ ਨੂੰ, ਠੀਕ ਹੈ। ਇੱਕ ਵੀ ਨੀ ਛੱਡਦਾ ਬਾਹਰ ਮੈਂ, ਆਪਦੀ ਮਰਜ਼ੀ ਨਾਲ ਸਾਰੇ ਬਾਹਰ ਜਾੜੋ, ਨਹੀਂ ਤੁਹਾਡੇ ਪੈਣਗੇ ਟੰਬੇ, ਠੀਕ ਹੈ। ਪੁੱਤ ਪੁੱਤ ਚਲੋ ਬਾਹਰ ਆ ਜਾਓ। ਇਹ ਸਾਰੇ ਜਾ ਕੇ ਜਾਲ ਤੇ ਬਹਿ ਜਾਓ ਤੇ ਖੜ ਜਾਓ, ਮੈਂ ਪਰਾਂ ਬਾਹਰ ਬੰਦ ਕਰਿਆ ਹੁਣ, ਠੀਕ ਹੈ ਬਈ। ਉਧਰ ਪਰੇ ਲੰਘ ਨੇ ਕਿਤੇ ਤੇ ਕੱਢ ਕੇ ਤੁਹਾਡੇ ਨਾਲ ਕਰਦੇ ਆ ਸ਼ੇਅਰ, ਠੀਕ ਆ ਆਪਾਂ ਫਿਰ। ਲਓ ਬਾਬਿਓ, ਸਾਰਾ ਹੀ ਕਰਤਾ ਖੁੱਡਾ ਵਿਹਲਾ ਮੈਂ ਸਾਰਾ ਵਾਢੇ ਲੋਟ ਹੀ, ਠੀਕ ਹੈ। ਤੇ ਬੜਾ ਖਰੂ ਪਾ ਦਿੱਤੇ ਨੇ ਯਾਰ, ਇੰਨਾ ਕੁਝ ਹੁਣ ਛੱਡ ਤੇ ਨਹੀਂ ਯਾਰ। ਚਲੋ ਕਰਾ ਪਿਆਰ ਇੱਥੇ ਨੂੰ। ਤੇ ਕਬੂਤਰ ਕੱਢਤੇ ਸਾਰੇ ਬਾਹਰ, ਠੀਕ ਆ ਵੀ ਆਪਾਂ ਵੇਖ ਲਓ, ਕਰ ਲਓ ਚੈੱਕ। ਤੇ ਅੱਧੋ ਦੀ ਕਰਦੀ ਨਹੀਂ ਤੋੜ ਦੇਣਗੇ ਇੱਕ ਛਤਰੀ ਦਾ ਮੇਰੇ ਹਾਲੇ ਚੰਦਰੇ ਆ ਇਹ, ਠੀਕ ਹੈ। ਤੇ ਕਰਦੇ ਕੋਈ ਚੱਕਰ ਨਹੀਂ। ਲਓ ਭਾਈ, ਇੱਥੋਂ ਤਾਂ ਨਾ ਇੰਨੇ ਸੋਹਣੇ ਲੱਗਦੇ ਤਾਂ ਤੋਂ ਬੈਠੇ ਤਾਂ ਜਾਂ ਬਸ ਖੰਡਾਂ ਹੀ ਲੱਗਦੀਆਂ ਖੰਡਾਂ। ਇੱਕ ਛਤਰੀ ਆਹ ਭਰੀ ਪਈ ਆ, ਇੱਕ ਆਹ ਭਰੀ ਪਈ ਆ, ਬਾਕੀ ਸਾਹਮਣੇ ਵਿਹਲੀਆਂ ਤੁਹਾਡੇ ਪਤਾ ਹੀ ਤੁਹਾਨੂੰ ਹਨਾ। ਤੇ ਵੇਖ ਲਓ ਜੀ, ਕਰੋ ਸ਼ੌਂਕ ਆਪਣੇ ਕਬੂਤਰਾਂ ਦਾ। ਲੈ ਹੁਣ ਧਿਆਨ ਨਾਲ ਦਿਖਾਈਏ ਪੂਰੇ ਚੰਗੀ ਤਰ੍ਹਾਂ, ਬੱਚੇ ਆਪਣੇ ਡਰਨਗੇ ਯਾਰ, ਉੜਦੇ ਬੜੇ ਸੋਹਣੇ ਲੱਗਦੇ ਮੈਨੂੰ ਤਾਂ। ਆਏ ਹਾਏ ਡਰ ਗਏ ਨਾ, ਵੇਖੋ ਲੈ ਕਿੱਡੀਆਂ ਸੋਹਣੀਆਂ ਚੀਜ਼ਾਂ ਵੇਖ ਯਾਰ ਉਹਨਾਂ ਦੇ। ਇਹ ਲਓ ਬਾਈ ਪੁੱਤ। ਚਲੋ ਮਿੱਤਰੋ ਕੋਈ ਨਹੀਂ, ਵੇਹਣੇ ਫਿਰ ਕਿਹੜਾ ਬੈਠਿਆ ਕਰਾ ਇਹ ਤੇ ਕਰਦੇ ਕੋਈ ਚੱਕਰ ਨਹੀਂ ਆਪਾਂ। ਲਓ ਬਾਬਿਓ, ਤੇ ਮੈਂ ਵੇਚਦੀ ਮਾੜਾ ਮੋਟਾ ਦਿਖਾ ਦਈਏ ਕਬੂਤਰ ਕਬਾਤਰ, ਊਂ ਤਾਂ ਹੈ ਤਾਂ ਉਹੀ ਰੋਜ਼ ਵਾਲੀ ਐ।
ਫਿਰ ਵੀ ਥੱਲੇ ਪਤਾ ਨਹੀਂ ਕਿਉਂ ਬਹਿੰਦੇ ਆ ਯਾਰ। ਮੈਂ ਪੰਜਾਹ ਨੂੰ ਉਠਾ ਕੇ ਇੱਥੇ ਆ, ਇੱਕ ਤਾਂ ਜੇ ਬੈਠਣਗੇ ਤਾਂ ਜਾਲ ਨੂੰ ਤੋੜਨ ਨੂੰ ਕਰਦੇ ਹੈਗੇ, ਠੀਕ ਹੈ। ਇਹਨੂੰ ਇਹਨੂੰ ਆਏ ਨਹੀਂ ਉਧਰ ਅੱਧੋ ਦੀ ਉਧਰ ਬਹਿ ਗਏ ਅਸੀਂ ਆ, ਕੋਈ ਜਾਲ ਹੀ ਨਾ ਲੌਂਕ ਜੰਗਲ ਲੌਂਕ ਐਂ ਕਰੀ ਜਾਂਦੇ ਗੇ। ਚਲੋ ਚਲੋ ਉਧਰ ਬੈਠੋ ਉੱਧਰ। ਚਲੋ ਵੀ ਇਹਨਾਂ ਨੂੰ ਅੰਦਰ ਤੇ ਜਾ ਕੇ ਤੇ ਇੱਧਰ ਪਾਉਣਾ ਮੈਂ ਕੀ ਜਾਂਦੇ ਇੱਧਰ ਛਤਰੀ ਤੇ, ਤੇ ਫੇਰ ਕਰਦੇ ਆਂ। ਕੋਈ ਤੁਹਾਡਾ ਖਾਸ ਤਾਂ ਹੈ ਨਹੀਂਗਾ, ਤੇ ਬਾਕੀ ਜਿੰਨਾ ਕੁਛ ਹੈਗਾ ਤੁਹਾਨੂੰ ਦਿਖਾਈ ਜਾਂਦੇ ਆ। ਬਾਕੀ ਮੌਸਮ ਬਹੁਤ ਸਾਫ ਆ, ਵੇਖੋ ਇੱਧਰ, ਪਰ ਹਵਾ ਬਾਹਲੀ ਨਜਾਇਜ਼ ਚੱਲਦੀ ਹੈਗੀ। ਹਵਾ ਤਾਂ ਪੂਰੀ ਹਨੇਰੀ ਚੱਲੀ ਜਾਂਦੀ ਆ, ਸਾਰਾ ਚਾਰ ਫਿਰ ਉਹ ਨਿੰਮ ਨੁੰਮ ਕਿਵੇਂ ਹੱਲੀ ਜਾਂਦੇ। ਉਹ ਮਨਪ੍ਰੀਤ ਵੀ ਆ ਜੇ ਦਵਾ ਦਵਾ ਯਾਰ, ਹਜੇ ਮੈਂ ਲਾ ਤੁਰਿਆ ਨਹੀਂ ਹੋਣਾ ਉੱਥੋਂ ਜੋ ਮੁਕਤਸਰੋਂ। ਤੇ ਚਲੋ ਫਿਰ ਕੋਈ ਨਹੀਂ, ਆ ਜਾਊਗਾ। ਡਿੱਕੀ ਜਾਂਦੇ ਇਕੱਲੇ, ਜੀ ਜਿਹਾ ਵੀ ਨੀ ਲੱਗਦਾ, ਜੀ ਜਿਹਾ ਲਾਉਣਾ ਵੀ ਔਖਾ ਭੈਣ, ਇਕੱਲਾ ਇੱਥੇ ਤੋਂ ਅੰਦਰ ਪਿਆ ਮੈਂ ਤਾਂ ਕਹਾਂ ਦਾ ਤੇ ਬਾਹਰ ਖੋਲੀ ਪਿਆ ਮੈਂ, ਚੱਲ ਵੀਰ ਦੀ ਬੈਠਣ ਨੂੰ ਵੇਖੀ ਜਾਂਦਾ ਗਾ। ਆਪਾਂ ਤਾਂ ਉੱਥੇ ਵੜ ਕੇ ਪੈ ਰਹੇ ਨੇ। ਚਲੋ ਬਾਬੇ ਕੋਈ ਨਹੀਂ, ਕਰਦੇ ਆ ਫਿਰ ਆਪਾਂ ਜੇ ਕੋਈ ਹੋਇਆ ਨਵਾਂ ਤਾਜ਼ਾ। ਵੈਸੇ ਨਵਾਂ ਤਾਜ਼ਾ ਹੈ ਨਹੀਂ ਵੈਸੇ, ਉਹ ਕੱਢ ਲੈ। ਚੱਲ ਮੈਂ ਚਲੋ ਵਿਹਲੇ ਮਾੜੇ ਮੋਟੇ ਮੈਂ ਚੱਲ ਲਾਲਚ ਲੱਗੇ ਰਵਾਂ ਇਹਨਾਂ ਦੇ, ਠੀਕ ਆ ਯਾਰ। ਕਿਉਂ ਵਿਹਲੇ ਬੈਠਣ ਨਾਲ ਤਾਂ ਲਾਲਚ ਤੇ ਲੱਗੇ ਨੇ, ਚੱਲ ਦੇਖੀ ਇਹਨਾਂ ਨੂੰ ਬੈਠੇ, ਠੀਕ ਨੀ। ਚਲੋ ਫਿਰ ਪੈਨੇ ਅੰਦਰ ਕਰਾਂ ਬਹਿਨੇ ਆਰਾਮ ਨਾਲ। ਚਲੋ ਬਾਬਿਓ ਹੁਣ ਕਬੂਤਰ ਕਰਨ ਦਾ ਆ ਗਿਆ ਟਾਈਮ, ਅੰਦਰ ਕਰਨ ਦਾ ਹੈ ਨਹੀਂ ਜੀ, ਧੁੱਪ ਤਾਂ ਖੜੀ ਬਹੁਤ ਹੈ ਜੇ। ਤੇ ਪਿਉਰੀ ਵਾਲੇ ਮੁੰਡਿਆਂ ਦਾ ਫੋਨ ਆਇਆ ਯਾਰ ਮੈਨੂੰ, ਠੀਕ ਆ। ਤੇ ਉਹ ਕਹਿੰਦੇ ਯਾਰ ਸਾਡੇ ਨਾਲ ਚੱਲ ਡੱਬ ਵਾਲੀ, ਤੇ ਮਨਪ੍ਰੀਤ ਤੋਂ ਨੰਬਰ ਲਵਾਇਆ ਉਹਨਾਂ ਨੇ, ਫੋਨ ਕਰਾਇਆ ਉਹਨਾਂ ਨੇ ਵੀ ਕਿ ਡੱਬ ਵਾਲੀ ਸਾਨੂੰ ਆ ਕੇ ਕੰਮ ਤਾਂ ਵੇਖੋ, ਆ ਕੇ ਲਿਖਣੀ ਡੋਰ, ਕੱਲੀ ਡੋਰ ਲੈ ਕੇ ਨਹੀਂ ਡੱਬ ਵਾਲੀ ਆ ਕੇ। ਮੈਂ ਪਤੰਦਰੋ ਕੀ ਕਰੀ ਜਾਂਦੇ ਹੋ ਤੁਸੀਂ ਯਾਰ ਡੋ। ਚਲੋ ਬਾਬੇ ਛਤਰੀ ਦੂਜੀ ਲਾ ਦਈਏ ਆਹ ਵਾਲੀ, ਠੀਕ ਆ, ਤੇ ਇਹਨੂੰ ਅੰਦਰ ਕਰ ਦਈਏ ਤੇ ਤੁਹਾਨੂੰ ਫਿਰ ਆਉਣ ਦੇ ਹੁਣ ਫਿਰ ਦੱਸਦੇ ਆ ਗੱਲਾਂ ਬਾਤਾਂ ਸਾਰੀਆਂ। ਲੋ ਬਾਬੇ ਤੇ ਅੰਦਰ ਜਾਣ ਲਾ ਕੇ ਸਾਰੇ ਕਬੂਤਰ ਆਪਣੇ, ਤੇ ਲਗਭਗ ਕੰਮ ਕੰਪਲੀਟ ਹੈ। ਉਹ ਉਦੋਂ ਉੱਥੇ ਬੈਠ ਤੂੰ ਓਏ ਕੌਂਲਿਆ ਜਿਹਾ, ਬਸ ਅੰਦਰ ਜਾੜਨ ਸਾਰੇ ਯਾਰੇ ਤੇ ਫਿਰ ਚੱਲ ਕੇ ਆਉਣੇ ਆਗੇ ਡੱਬ ਵਾਲੀ। ਤੇ ਬਸ ਜਾਨ ਲਾ ਕੇ ਕੱਲਾ ਕੱਲਾ ਕਰਕੇ ਵੇਖ ਲਓ। ਚਲੋ ਚਲੋ ਚਲੋ, ਸਿਆਣੇ ਜਿਹੜੇ ਜਾਈ ਜਾਈ ਜਾਂਦੇ ਹੌਲੀ ਹੌਲੀ, ਵਿੱਚ ਕਿਉਂ ਵੱਜੀ ਨਿਕਲਦੇ, ਅੰਦਰ ਵੜ ਜਾਗਾ। ਚਲੋ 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 ਬਾਬੇ ਅੰਦਰ ਕਰ ਦਈਏ ਇਹਨਾਂ ਨੂੰ ਆਪਾਂ। ਆ ਹਾਂਜੀ ਲਓ ਬਾਬੇ ਤੇ ਵੇਖੋ ਸਾਰੇ ਬੱਚੇ ਆਪਣੇ ਗਏ ਅੰਦਰ ਜੀ, ਕਰੋ ਚੈੱਕ, ਸਾਰੇ ਪੱਠੇ ਆਪਣੇ ਅੰਦਰ ਜਾ ਵੜੇ ਆ। ਤੇ ਹੁਣ ਆਪਾਂ ਲਾ ਦਈਏ ਦਵਾ ਲੌਕ ਤੇ ਘਰੇ ਚੱਲ ਗਏ, ਚਾਹ ਪਾਣੀ ਮਾੜਾ ਮੋਟਾ ਪੀ ਆਈਏ ਉਹਨਾਂ ਦੇ ਆਉਂਦੇ ਆਉਂਦੇ, ਠੀਕ ਆ। ਤੇ ਨਾਲੇ ਘਰੇ ਦੱਸਿਆ ਮੈਂ ਵੀ ਚੱਲ ਕੇ ਆਉਣਾ ਮਾੜਾ ਜਿਹਾ ਕੰਮ। ਇੱਕ ਮਿੰਟ ਲੌਕ ਲਾ ਦਈਏ ਇਹਨੂੰ, ਤੇ ਇਹਨੂੰ ਵੀ ਲੌਕ ਲਾਤਾ, ਤੇ ਇਹਨਾਂ ਨੂੰ ਵੀ ਲਾ ਦਿੰਦੇ ਲੌਕ। ਚੱਕੋ ਬਈ। ਤੇ ਆਹ ਛਤਰੀ ਲਾ ਦਈਏ ਆਪਣੀ ਇੱਧਰ, ਤੇ ਉਹ ਉਹਨੂੰ ਵੀ ਲਾ ਚੱਲ ਕੇ ਲੌਕ ਆਪਾਂ, ਠੀਕ ਹੈ। ਤੇ ਆਹ ਲਾ ਦਈਏ ਜਾਲ ਆਪਣਾ ਇੱਥੇ। ਇੱਕ ਮਿੰਟ, ਆਏ ਹਾਏ ਪੈ ਜਾ।
ਲਓ ਬਾਬਿਓ, ਇਹ ਕੰਮ ਹੋ ਗਿਆ ਕੰਪਲੀਟ ਆਪਣਾ। ਇੱਧਰ ਲੋਕ ਲੂਕ ਲੱਗ ਗਏ ਸਾਰੇ ਨੂੰ ਤੇ ਇਹ ਵੀ ਕੰਪਲੀਟ ਆ। ਚਾਬੀਆਂ ਚੱਕ ਲਈਆਂ ਆਪਣੀਆਂ ਸਾਰੀਆਂ ਖੁੱਡਿਆਂ ਖਾਡਿਆਂ ਦੀਆਂ ਤੇ ਚੱਲਦੇ ਆ। ਚਲੋ ਬਾਬਿਓ, ਦਿਖਾਉਣੇ ਹੁਣ ਫਿਰ। ਹਾਂ ਮੁੰਡਿਓ, ਕਿਵੇਂ ਹੋ? ਤੇ ਕੀ ਲਿਆਉਣਾ ਅੱਜ, ਕੀ ਪੰਗੇ ਲੈਣਾ ਤੂੰ?
ਨਹੀਂ ਯਾਰ, ਆਪਾਂ ਦੱਸਣਾ।
ਦੱਸਣਾ ਨਹੀਂ, ਜਾ ਕੇ ਦੱਸੇਗਾ।
ਜਾ ਕੇ ਦਿਖਾਵਾਂਗੇ।
ਜਾਣਾ ਕਿੱਥੇ ਫਿਰ ਆਪਣਾ?
ਡੱਬ ਵਾਲੀ।
ਡੱਬ ਵਾਲੀ ਚੱਲੀਏ ਫਿਰ ਮੁੰਡਿਓ।
ਚਲੋ ਆਓ ਵਾਲੇ ਖੋਲਦੇ ਆ।
ਕਿਹੜਾ ਖੋਲੇ ਲੋਕ ਦਿਖਾਈ। ਉਹ ਤਾਂ ਨਹੀਂ ਖੋਲਦੇ ਯਾਰ, ਮਤਲਬ ਹੀ ਨਹੀਂ ਖੋਲਿਆ ਨੂੰ।
ਸ਼ਰਤ ਲਾ, ਸ਼ਰਤ ਲਾ, ਸ਼ਰਤ ਲਾ ਯਾਰ।
ਭਰਾਵਾ ਚਾਬੀਆਂ ਮੇਰੇ ਕੋਲ ਆ, ਆਹ ਚਾਬੀ ਨਾਲ ਲਾ ਲਾ, ਤੂੰ ਹੀ ਲਾ ਲਾ, ਪੈਸੇ ਨਹੀਂ।
ਆ ਚਾਬੀਆਂ ਨਾਲ ਖੋਲੂ ਸ਼ਰਤ ਲਾ। ਹਾਂ, ਕਿੰਨੇ ਕਿੰਨੇ ਦੀ? ਨਹੀਂ, ਹੁਣ ਲਾ ਯਾਰ ਜ਼ਿਆਦਾ ਫਿਰ ਸਮਾਨ ਨਹੀਂ, ਸਮਾਨ ਮਹਿੰਗਾ ਉਹ।
ਤੂੰ ਤਾਂ ਦਵਾ ਲਊ ਸਮਾਨ ਮੈਂ ਹੋਰ। ਅੱਛਾ ਚੱਲ ਲਾ ਲਈ, ਲਾ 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 ਯਾਰ, ਮਤਲਬ ਹੀ ਨਹੀਂ ਚਾਬੀਆਂ ਫਿਰ ਮੂੰਹ ਹੀ ਲਈ ਪਈ ਸੀ, ਐ ਤਾਂ ਹਰੇਕ ਹੀ ਖੋਲਦੇ ਫਿਰ ਮੈਂ ਨੇ।
ਸੌ ਸੌ ਦੀ ਹੁਣੀ ਲਾ, ਨਗਦੋ ਨਗਦੀ ਲਾ।
ਚੱਲ ਫਿਰ ਵੀਡੀਓ ਸਾਹਮਣੇ ਦਿਖਾ ਫਿਰ ਲੈ। ਅਸੀਂ ਫਿਰ ਗੁੱਛਾ ਵੀ ਜੇਬ 'ਚ ਰੱਖੀ ਫਿਰਦੇ ਆਂ।
ਛਪਰੀ ਆ ਛਪਰੀ
ਆਹ ਵੇਖ ਲੈ, ਉਹੀ ਰੱਖ ਦਿੰਦਾ ਫਿਰ ਅਸੀਂ। ਲੈ ਫਿਰ ਖੋਲ ਕੇ ਦਿਖਾ, ਖੜ ਜਾ।
ਬਣਾਈ ਨਾ
ਹਾਂ ਹਾਂ, ਬਣੀ ਜਾਂਦੀ ਵੀਡੀਓ, ਬੇਫਿਕਰ ਹੋਇਆ ਤੂੰ। ਤੁਹਾਡੀ ਭੈਣ ਨੂੰ ਕਿਹੜੀ ਚਾਬੀ ਨੇ ਖੋਲਿਆ
ਐ ਨਾ ਨਿਕਲਿਆ।
ਯਾਰ? ਜਮਾਂ ਹੀ ਧੋਖਾ ਹੋ ਗਿਆ ਸਾਡੇ ਨਾਲ ਫਿਰ ਯਾਰ।
ਉਹ ਵੀ ਖੋਲਦਾ,
ਭੈਣ ਚੋ ਇੰਨੇ ਨੇ ਪੈਸੇ ਲਾ ਜਿੰਦਿਆਂ ਦੇ ਧੀ ਆਵੇ ਤੇ ਫਿਰ ਮੁਸਕੀ ਚਾਬੀ ਨਹੀਂ ਖੋਲਦਾ ਇਹਨੂੰ ਤਾਂ ਫਿਰ ਲੈ।
ਆ ਵੀ ਖੋਲਦਾ ਵੇ।
ਉਹ ਵੀ ਖੋਲਦਾ
ਹਾਂ,
ਜਮਾਂ ਕਮਾਲ। ਨਹੀਂ ਬਈ, ਆਇਆ ਬਾਹਰ ਵਾਸੇ ਤੂੰ ਓਏ, ਬਾਹਰ ਆ ਤੂੰ, ਬਾਹਰ ਆ, ਕੱਢੂ ਤੈਨੂੰ ਮੈਂ।
ਕੱਢ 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 ਕੱਢ
ਚੱਲ ਗਈ ਫਿਰ। ਚਲੋ ਬਾਬੇ ਚੱਲਦੇ ਆ ਡੱਬ ਵਾਲੀ ਫਿਰ, ਮੁੰਡਿਆਂ ਨੂੰ ਸਮਾਨ ਦਵਾ ਲਈ ਕਰਾਂ ਤੇ ਫਿਰ ਦਿਖਾਉਣੇ ਤੁਹਾਨੂੰ। ਲਓ ਬਈ ਆ ਕੇ ਡੱਬ ਵਾਲੀ ਤੇ ਮੁੰਡੇ ਨੇ ਦੱਸ ਆ ਕੇ ਦੱਸਿਆ ਨੇ ਮੈਨੂੰ, ਕਹਿੰਦੇ ਲੈਣੇ ਆ ਪਤੰਗ। ਪਤੰਗ ਨਹੀਂ, ਚੜਖੜੀਆਂ ਲੈਣੀਆਂ ਹੁਣ ਦੱਸ ਦਈਏ ਹੈ।
ਹੁਣ ਦੱਸ ਸਕਦੇ
ਲੈ ਕਿਹੜੀਆਂ ਲੈਣੀ ਦੱਸੋ ਫਿਰ,
ਲਵਾਂਗੇ, ਉਹ ਤੋਂ ਬਾਅਦ ਚ ਦਿਖਾਵਾਂਗੇ ਲੈ ਕੇ।
ਦਿਖਾਵਾਂਗੇ ਬਾਅਦ 'ਚ ਦਿਖਾਵਾਂਗੇ। ਚੱਲ ਪਤੰਗ ਪਤੰਗ ਦਿਖਾ ਇਹਨਾਂ ਮੈਂ ਮੁੰਡੇ ਨੂੰ ਕਿ ਸ਼ੌਂਕ ਹੁੰਦਾ ਵਾ ਪਤੰਗਾਂ ਦਾ ਵੀ। ਪਤੰਗ ਬਹੁਤ ਵਧੀਆ ਇੱਥੇ ਨਾ, ਵੱਡੇ ਪਤੰਗ ਕਿੱਡੇ ਪਏ ਤੇ ਨਾ, ਜਿਵੇਂ ਉਧਰ ਪਰੇ ਉਸੇ। ਆਹ ਪਤੰਗ ਵੇਖੋ ਬਈ, ਆਹੋ ਕਿੱਡੇ ਕਿੱਡੇ ਪਤੰਗ ਪਏ ਇੱਥੇ ਵੇਖੋ, ਬਹੁਤ ਸਾਈਜ਼ ਵੱਡਾ ਪਿਆ ਸਾਰੇ ਪਤੰਗਾਂ ਦਾ। ਜੇ ਕਿਸੇ ਨੇ ਲੈਣੇ ਹੋਏ ਤਾਂ ਡੱਬ ਵਾਲੀ ਬਹੁਤ ਜ਼ਿਆਦਾ ਪਤੰਗ ਹੈਗੇ ਤੇ ਆ ਕੇ ਲਿਜਾ ਸਕਦੇ ਹੋ। ਚਲੋ ਮੁੰਡੇ ਚੜਖੜੀ ਕਰਾ ਪਸੰਦ ਕਰਦੇ ਪਾ, ਠੀਕ ਆ ਬਈ, ਤੇ ਤੁਹਾਨੂੰ ਦਿਖਾਉਣੇ ਆ ਫਿਰ, ਠੀਕ ਆ ਆਪਾਂ। ਲਓ ਬਈ ਆਹ ਲਿਆਂਦੀਆਂ ਡੋਰਾਂ ਮੁੰਡੇ ਨੇ, ਬਲੈਕ ਤੇ ਕੰਮ ਕਰਦੇ, ਬਲੈਕ ਕਰਦੇ ਮੁੰਡੇ ਬਲੈਕ। ਕਿੰਨੇ ਦੇ ਵਿੱਚ ਗਏ ਪਿੰਡ ਜਾਗਣ ਤੋਂ? ਇਹ ਦੋ ਹਜ਼ਾਰ ਦੀ ਲਿਆਏ।
ਦੋ ਹਜ਼ਾਰ ਦੀ
ਕਿੰਨੇ ਦੀ ਹੈ?
ਇੱਕ, ਦੋ ਹਜ਼ਾਰ ਦੀ
ਇੱਕ ਦੋ ਹਜ਼ਾਰ ਦੀ ਤੇ
ਲੈ ਇੱਕ ਹਜ਼ਾਰ ਇੱਕੀ ਸੌ ਦੀਆਂ ਤਿੰਨ
ਇੱਕੀ ਸੌ ਤਿੰਨ। ਆਹ ਡੋਰਾ ਕਹਿੰਦੇ ਕਿਹੜੀ ਵਾਈ ਦੀ ਹੈ? ਮੋਨੋ ਮੋਨੋ ਕਾਈਟ ਆ ਬਈ, ਇਹ ਬਹੁਤ ਭੇੜ ਡੋਰ ਹੈ।
ਮੋਨੋਕਾਈਟ।
ਤੂੰ ਜੇ ਕੇਸ ਕਰਨਾ ਬਈ ਇਹਨਾਂ ਤੇ ਕਰਿਓ ਦੋਨੇ ਮੁੰਡਿਆਂ ਤੇ, ਠੀਕ ਹੈ? ਤੇ ਮੈਂ ਤਾਂ ਹੁਣ ਦੱਸ ਰਿਹਾ।
ਕਰ ਦਿਓ ਯਾਰ ਜਿਹੜੇ ਤੋਂ ਹੁੰਦਾ।
ਹਾਂ ਚੱਲੀਏ ਫਿਰ, ਵੀਡੀਓ ਜਾਊਗੀ ਇਹ ਮਾੜੀ ਮੋਟੀ ਗੱਲ ਮੁੜ ਕੇ ਕਰ ਦਿਓ ਰਹਿੰਦਾ ਨੇ ਹੈਂ।
ਸਹੀ ਗੱਲ ਹੈ, ਸਹੀ ਗੱਲ ਹੈ। ਪੁਲਿਸ ਵਾਲੇ ਕੋਲੇ ਜਾ ਵੜੇ ਕਿਤੇ ਕਹਿੰਦੇ ਆ ਜਾਓ ਬਾਈ।
ਹਾਂ ਦੂਜੀ ਡੋਰਾ ਨਾਰਮਲ ਤਾਂ। ਚੱਲੀਏ ਫਿਰ ਮੁੰਡਿਓ।
ਪੰਡਾ ਹੈ ਤਾਂ ਪੰਡਾ।
ਹਾਂ ਲਓ ਬਾਬੇ, ਉਹ ਤੇ ਆ ਗਏ ਸੀ ਇਹ ਘਰੇ ਆਪਾਂ ਹੁਣ, ਤੇ ਹੁਣ ਇਹ ਮੁੰਡੇ ਡੋਰ ਡਾਰ ਲੈ ਕੇ ਆਇਆ, ਵੇਖ ਲਓ ਹੁਣ ਚੰਗੀ ਤਰ੍ਹਾਂ ਨਾਲ। ਆਹ ਡੋਰਾ ਕਹਿੰਦੇ ਇਹਨਾਂ ਦਾ ਕੇਸ ਕੂਸ ਕਰਨ ਵਾਲਾ ਹੈ। ਐਡੀਆਂ ਭੈੜੀਆਂ ਭੈੜੀਆਂ ਡੋਰਾਂ ਲਿਆਉਂਦੇ ਹੈਗੇ ਇਹ। ਆਹ ਵੇਖੋ, ਆਹ ਕੰਪਨੀ ਦੀ ਹੈ, ਤਿੰਨ ਲਿਆਏ ਹੈਗੇ ਤੇ ਹਜੇ ਮਤਲਬ ਹੋਰ ਲੈਣੇ। ਕਿੱਧਰ ਚੜ ਗਿਆ ਤੂੰ ਤਾਂ ਤੋਂ? ਕਬੂਤਰ ਦੇਖੇ ਨੇ ਮੁੰਡੇ ਕਬੂਤਰ, ਤੇ ਬਸ ਜਾਂਦੇ ਹੀ ਇਹ ਹੁਣ। ਹਾਂਜੀ ਮਿੱਤਰੋ, ਤੇ ਚੱਲਦੇ ਨੂੰ ਘਰੇ ਤੇ ਚੱਲ ਅੱਗੇ ਪਾਉਣੇ ਦਾਣੇ ਦੂਣੇ। ਤੇ ਮਨਪ੍ਰੀਤ ਆ ਗਿਆ ਸੀਗਾ, ਉਹ ਵੀਡੀਓ ਵੀਡੀਓ ਅਪਲੋਡ ਕਰੀ ਜਾਂਦਾ। ਹੁਣ ਚਾਬੀ ਚੂਬੀ ਫੜਾ ਜਾਂਦੀਆਂ ਤੇ ਚੱਲਦੇ ਆ ਘਰੇ, ਦਾਣੇ ਪਾਈਏ ਜਾ ਕੇ ਕਬੂਤਰਾਂ ਨੂੰ ਲੱਗਿਆ ਨੂੰ ਆਪਣੇ ਨੂੰ। ਹਾਂਜੀ ਬਾਬੇ, ਉਹ ਆ ਗਏ ਸੀ ਘਰੇ ਆਪਾਂ, ਤੇ ਇਹਨਾਂ ਨੂੰ ਧਰ ਦਈਏ ਦਾਣੇ ਤੇ ਧਰ ਦਈਏ ਪਾਣੀ ਪਾਇਆ ਪਿਆ ਇਹਨਾਂ ਦਾ, ਨਿੱਘਾ ਪਾ ਦਈਏ। ਲਓ ਵੀ, ਬਾਹਲੀਆਂ ਗੱਲਾਂ ਨਹੀਂ ਕਰਦੇ, ਵੀਡੀਓ ਪਈ ਨਹੀਂ, ਵੀਡੀਓ ਕੱਟੀ ਜਾਊਗੀ। ਲਓ ਵੀ, ਪਾਣੀ ਵੀ ਕਰਤਾ ਇਹਨਾਂ ਕਲੀਅਰ, ਓਕੇ ਰਿਪੋਰਟ ਹੈ। ਲਓ ਵੀ, ਆਜੋ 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 ਆਜੋ। ਲਓ ਵੀ, ਹੁਣ ਦਾਣੇ ਖਾ ਲੈਣਗੇ ਆਪੇ, ਪੀ ਲੈਣਗੇ ਪਾਣੀ ਇਹ, ਤੇ ਢੱਕ ਦਈਏ ਇਹਨੂੰ ਆਪਾਂ। ਲਓ ਜੀ, ਕਰਤੇ ਨੇ ਓਕੇ ਰਿਪੋਰਟ। ਤੇ ਲਓ ਮਿੱਤਰੋ, ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਇੱਕ ਮਿੰਟ, ਲਓ ਮਿੱਤਰੋ, ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤੇ ਤਬ ਤੱਕ ਕੇ ਲਈ ਗੁੱਡ ਬਾਏ, ਗੁੱਡ ਨਾਈਟ।